ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ ਹਾਂ ਤੇ I hope ਕਿ ਮੇਰੇ ਸਾਰੇ ਵੀਰ ਭੈਣ ਵੀ ਠੀਕ ਠਾਕ ਹੋਣਗੇ। ਤੇ ਅੱਜ ਹੈਗਾ ਸੰਡੇ ਤੇ ਅੱਜ ਮੈਂ ਕਿਹਾ ਚਲੋ ਮੈਂ ਫ੍ਰੀ ਹੋ ਗਈ ਸੀ ਟਾਈਮ ਨਾਲ, ਮੈਂ ਕਿਹਾ ਬਲੌਗ ਦੀ ਆਪਾਂ ਸਟਾਰਟਿੰਗ ਕਰ ਲਈਏ। ਕਾਫੀ ਦਿਨ ਹੋ ਗਏ ਆਪਾਂ ਵੀ ਫੈਮਿਲੀ ਆਪਾਂ ਬਲੌਗ ਨਹੀਂ ਪਾਇਆ ਗਾ। ਤੇ ਅੱਜ ਵੀ ਭਾਜੀ ਆਉਂਦੇ ਸੀਗੇ ਤੇ Hezal ਦਾ ਮਿੱਠਾ ਦੇਣ, ਡੱਬਾ ਦੇਣ, ਤੇ ਤਾਂ ਕਰਕੇ ਮੈਂ ਟਾਈਮ ਨਾਲ ਫ੍ਰੀ ਹੋ ਗਈ ਸੀਗੀ। ਤੇ ਸ਼ਾਨੂ ਤੇ ਇਹਦੇ ਪਾਪਾ ਤਾਂ ਹੈ ਨਹੀਂ ਗੇ ਘਰੇ, ਉਹ ਕੰਮ ਗਏ ਆ। ਤੇ ਉੱਧਰੋਂ ਮੇਰੇ ਭਰਾ ਨੂੰ ਫੋਨ ਕੀਤਾ, ਮੈਂ ਕਿਹਾ ਤੂੰ ਆ ਜਾ ਇੱਧਰ ਵੀ ਭਾਜੀ ਹੁਣੇ ਆਉਂਦੇ ਆ। ਤੇ ਫਿਰ ਉਹ ਉੱਧਰ ਆਉਂਦਾ ਬਸ, ਫਿਰ ਮੈਂ ਵੀ ਗਿਆਰਾਂ ਕੁ ਵਜੇ ਕੰਮ 'ਤੇ ਜਾਣਾ ਵਾ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਨਾਲੇ ਆਪਾਂ ਬਲੌਗ ਦੀ ਸਟਾਰਟਿੰਗ ਕਰ ਲੈਂਦੇ ਹਾਂ। ਠੀਕ ਆ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਮੈਂ ਵੀ ਹੁਣ ਕਿਚਨ 'ਚ ਆਈ ਸੀਗੀ, ਮੈਂ ਕਿਹਾ ਨਾਲੇ 'ਚ ਆਪਦੀ ਰੋਟੀ ਮੈਂ ਪੈਕ ਕਰ ਲਾਂ, ਚਲੋ ਉੱਥੇ ਜਾ ਕੇ ਖਾ ਲੂੰਗੀ ਅੱਜ। ਭਾਜੀ ਆ ਗਏ ਸੀਗੇ ਹੁਣ ਤੇ ਉੱਧਰੋਂ ਮੇਰਾ ਬ੍ਰਦਰ ਵੀ ਆ ਗਿਆ ਸੀ, ਉਹ ਚਾਹ ਪੀਂਦੇ ਸੀਗੇ। ਤੇ ਮੈਂ ਇੱਧਰ ਆਪਦੀ ਰੋਟੀ, ਮੈਂ ਕਿਹਾ ਚੱਲ ਮੈਂ ਖਾ ਹੀ ਜਾਂਦੀ ਹਾਂ ਚਾਹ ਦੇ ਨਾਲ, ਇੱਕ ਪਰੌਠਾ ਬਣਾ ਲਿਆ ਸੀ, ਖਾਣ ਲੱਗੀ ਸੀ। ਤੇ ਆਹ ਡੱਬੇ ਦੇ ਕੇ ਗਏ ਸੀਗੇ ਭਾਜੀ, ਬਹੁਤ ਵਧੀਆ ਪੈਕਿੰਗ ਕੀਤੀ ਸੀ ਉੱਪਰ ਤੇ Hezal ਦੇ ਨਾਮ ਦੇ ਉੱਪਰ ਉਹਨਾਂ ਨੇ ਔਨਲਾਈਨ ਡੱਬੇ ਬਣਵਾਏ ਸੀਗੇ। ਤੇ ਉੱਧਰ ਵੀ ਦੇ ਕੇ ਗਏ ਸੀ ਮੇਰੇ ਬ੍ਰਦਰ ਹੋਣਾਂ ਨੇ, ਉੱਧਰ ਵੀ ਦੇ ਕੇ ਗਏ ਸੀਗੇ।
ਤੇ ਕਹਿੰਦੇ ਪਹਿਲਾਂ ਨਹੀਂ ਫੜਾਏ, ਹੁਣ ਕਿਉਂ ਫੜਾਉਂਦੇ? ਮੈਂ ਕਿਹਾ ਚੱਲ ਕੋਈ ਨੀ, ਵੀ ਤੁਸੀਂ ਅਹ, ਵੀ ਨਾ ਲਿਆਓ, ਵੀ ਕੱਲ੍ਹ ਨੂੰ ਲਿਆ ਦਿਓ ਵੀ।
ਭਾਜੀ ਥੋੜ੍ਹਾ ਚਿਰ ਹੀ ਰੁਕੇ ਸੀ ਕਿਉਂਕਿ ਮੈਂ ਵੀ ਕੰਮ 'ਤੇ ਜਾਣਾ ਸੀਗਾ। ਹੁਣ ਮੈਂ ਆ ਗਈ ਸੀਗੀ ਜੀ, ਕੰਮ 'ਤੇ ਚਲੀ ਗਈ ਸੀ ਤੇ ਰਾਤ ਨੂੰ ਆਈ ਸੀਗੀ ਆਪਦੇ ਕੰਮ ਤੋਂ ਫ੍ਰੀ ਹੋ ਕੇ ਇੱਥੇ, ਕਿਉਂਕਿ ਦਿਨੇ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ। ਫਿਰ ਹੁਣ ਮੈਂ ਰਾਤ ਨੂੰ ਜਦੋਂ ਕੰਮ ਤੋਂ ਫ੍ਰੀ ਹੋ ਕੇ ਆਈ ਸੀ, ਮੈਂ ਵੀਡੀਓ ਬਣਾਉਣ ਲੱਗ ਗਈ।
ਕੋਈ ਵੀ ਚੀਜ਼ ਟਰਾਈ ਕਰਨੀ ਹੈ, ਤੁਹਾਨੂੰ ਕਾਲ ਲਾਣਾ ਜਾਂ ਮੋਬਾਈਲ।
ਠੰਡ ਵੀ ਪੀਣ ਹੋਣ ਦੇ ਹੋ ਤੁਸੀਂ ਸਾਰੇ।
ਜਾ ਵੜ ਜਾ ਅੰਦਰ।
ਅੰਮਾ, ਮੈਂ ਜਾਂਦੀ ਹਾਂ, ਚੰਗਾ।
ਚਾਬੀ ਹੈਗੀ ਆ?
ਮੇਰੇ ਕੋਲ ਹੀ ਸੀਗੀ ਦਿਨੇ।
ਆਪਾਂ ਦੋਵੇਂ ਗੱਲ ਕਰਦੇ ਜਾ ਵੜਾ ਫਿਰ, ਮੇਰੇ ਪਾਪਾ ਆ ਜਾਣ। ਤੂੰ ਲੈ ਜਾ ਮੈਂ ਤੇ ਮੇਰੇ ਵਾਲਾ ਸਾਈਕਲ ਲੈ ਜਾ।
ਸਫਾਈ ਕਰਕੇ। ਸਾਈਕਲ।
ਤੇ ਤੈਨੂੰ ਆਉਂਦਾ ਨੀ ਸਾਈਕਲ ਚਲਾਉਣਾ?
ਮੈਂ ਨਹੀਂ
ਗੱਡੀ ਚਲਾਉਣਾ ਨੀ, ਸਾਈਕਲ ਨਹੀਂ ਆਉਂਦਾ।